ਆਰਥਿਕ ਤੰਗੀਆਂ ਤੁਰਸ਼ੀਆਂ ਤੇ ਮਨੁੱਖ ਨਾਲ ਹੁੰਦਾ ਵਿਤਕਰਾ ਮਨੁੱਖ ਨੂੰ ਕਿੱਥੋਂ ਤੱਕ ਸ਼ੈਤਾਨ ਦਿਮਾਗ ਬਣਾ ਦਿੰਦਾ ਹੈ, ਇਹਨਾਂ ਚੀਜ਼ਾਂ ਬਾਰੇ ਜਾਣਨ ਦਾ ਮੌਕਾ ਸਾਨੂੰ ਆਮ ਹੀ ਸਾਡੇ ਤਰਕਸ਼ੀਲ ਸਾਥੀਆਂ ਦੁਆਰਾ ਹੱਲ ਕੀਤੇ ਕੇਸਾਂ ਤੋਂ ਮਿਲਦਾ। ਇੱਕ ਦਿਨ ਮੈਂ ਅਜੇ ਫਿਰੋਜ਼ਪੁਰ ਤੋਂ ਵਾਪਸ ਆਇਆ ਸੀ ਤਾਂ ਮੈਨੂੰ ਮੇਰੇ ਇੱਕ ਸਾਥੀ, ਜੋ ਤਰਕਸ਼ੀਲ ਸੁਸਾਇਟੀ ਦਾ ਮੈਂਬਰ ਹੈ, ਉਹਦਾ ਫੋਨ ਆਇਆ ਕਿ ਸਾਡੀ ਰਿਸ਼ਤੇਦਾਰੀ ਵਿੱਚ ਪਿਛਲੇ ਲਗਭਗ ਇੱਕ ਸਾਲ ਤੋਂ ਰਹੱਸਮਈ ਘਟਨਾਵਾਂ ਹੋ ਰਹੀਆਂ ਹਨ, ਆਪਾਂ ਇਸ ਕੇਸ ਨੂੰ ਹੱਲ ਕਰਨਾ ਹੈ। ਮੈਂ ਸਾਰੀ ਕਹਾਣੀ ਸੁਣਨ ਉਪਰੰਤ ਉਸ ਨੂੰ ਸ਼ਨੀਵਾਰ ਨੂੰ ਜਾਣ ਦਾ ਟਾਈਮ ਦੇ ਦਿੱਤਾ। ਮਿੱਥੇ ਦਿਨ ਤੇ ਮੈਂ ਅਤੇ ਜਲਾਲਾਬਾਦ ਇਕਾਈ ਦੇ ਪ੍ਰਧਾਨ ਬਲਵਿੰਦਰ ਪਹਿਲਵਾਨ, ਇਕਾਈ ਗੁਰੂ ਹਰਸਹਾਏ ਦੇ ਸਕੱਤਰ ਬਖਸ਼ੀਸ਼ ਆਜ਼ਾਦ ਅਤੇ ਮੈਂਬਰ ਨਰੇਸ਼ ਸੇਠੀ ਸਮੇਤ ਚਾਰ ਮੈਂਬਰੀ ਟੀਮ ਪੀੜਤ ਦੇ ਘਰ ਪਹੁੰਚ ਗਈ। ਚਾਹ ਪਾਣੀ ਪੀਣ ਉਪਰੰਤ ਅਸੀਂ ਉਹਨਾਂ ਨੂੰ ਆਪਣੇ ਕੰਮ ਬਾਰੇ ਜਾਣੂ ਕਰਵਾਇਆ। ਘਰ ਵਿੱਚ ਮੁਖੀ ਦਾ ਰੋਲ ਔਰਤ ਨਿਭਾ ਰਹੀ ਸੀ, ਕਿਉਂਕਿ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਸੀ। ਉਸ ਔਰਤ ਦੇ ਚਾਰ ਲੜਕੇ ਸਨ, ਦੋ ਵਿਆਹੇ ਅਤੇ ਦੋ ਕੁਆਰੇ ਸਨ। ਅਸੀਂ ਸਭ ਤੋਂ ਪਹਿਲਾਂ ਵੱਡੇ ਲੜਕੇ ਨਾਲ ਗੱਲਬਾਤ ਕੀਤੀ। ਉਸਨੇ ਦੱਸਿਆ ਕਿ ਮੈਂ ਘਰ ਵਿੱਚ ਹੀ ਟੇਲਰ ਮਾਸਟਰ ਦੀ ਦੁਕਾਨ ਕਰਦਾ ਹਾਂ। ਅਸੀਂ ਆਪਣਾ ਇੱਕ ਮੈਂਬਰ ਬਾਹਰ ਬਿਠਾ ਦਿੱਤਾ ਤਾਂ ਕਿ ਬਾਹਰਲੇ ਮੈਂਬਰਾਂ ਦੀਆਂ ਸਰਗਰਮੀਆਂ ਨੋਟ ਕੀਤੀਆਂ ਜਾ ਸਕਣ। ਵੱਡੇ ਲੜਕੇ ਨੇ ਦੱਸਿਆ ਕਿ ਘਟਨਾਵਾਂ ਉਦੋਂ ਸ਼ੁਰੂ ਹੋਈਆਂ ਜਦੋਂ ਮੈਂ ਆਪਣੀ ਦੁਕਾਨ ਵਾਸਤੇ ਇੱਟਾਂ ਲਿਆਂਦੀਆਂ ਸਨ। ਉਦੋਂ ਹੀ ਇੱਟਾਂ ਉੱਪਰ ਖੂਨ ਦੇ ਛਿੱਟੇ ਪਾਏ ਗਏ। ਇਹ ਛਿੱਟੇ ਮੇਰੀ ਲੜਕੀ ਅਤੇ ਮੇਰੀ ਭਾਬੀ ਉੱਪਰ ਵੀ ਪਏ। ਫਿਰ ਥੋੜ੍ਹਾ ਸਮਾਂ ਛਿੱਟੇ ਪੈਣ ਬਾਅਦ ਮੇਰੀ ਪਤਨੀ ਦੇ ਪੰਜ ਸੂਟ ਕੱਟੇ ਗਏ ਅਤੇ ਘਰ ਵਿੱਚ ਦੋ ਵਾਰ ਅੱਗ ਲੱਗ ਗਈ। ਇਹ ਅੱਗ ਪੇਟੀ ਵਿੱਚ ਹੀ ਲੱਗਦੀ ਸੀ। ਮੈਂ ਅੰਮ੍ਰਿਤਸਰ ਤੋਂ ਇੱਕ ਦੇਵੀ ਨੂੰ ਘਰ ਲਿਆਂਦਾ। ਦੇਵੀ ਨੇ ਕਿਹਾ ਕਿ ਇਸ ਘਰ ਵਿੱਚ ਭੂਤ ਆਤਮਾਵਾਂ ਦਾ ਵਾਸਾ ਹੈ। ਇਹ ਸਭ ਕੁਝ ਕਹਿਣ ਤੋਂ ਬਾਅਦ ਉਹ ਆਪਣਾ ਖਰਚਾ ਲੈ ਕੇ ਰਾਹ ਲੱਗੀ। ਘਟਨਾਵਾਂ ਉਸ ਤੋਂ ਬਾਅਦ ਵੀ ਹੋਰ ਵੀ ਵੱਧ ਗਈਆਂ। ਆਟੇ ਨੂੰ ਗੁੰਨਣ ਸਮੇਂ ਆਟੇ ਵਿੱਚ ਪਾਉਣ ਵਾਲਾ ਪਾਣੀ ਲਾਲ ਰੰਗ ਦਾ ਬਣ ਜਾਂਦਾ। ਇਹ ਸਭ ਕੁਝ ਦੇਖਦਿਆਂ ਹੋਇਆਂ ਘਟਨਾਵਾਂ ਨੂੰ ਰੋਕਣ ਲਈ ਅਸੀਂ ਸਿਆਣਿਆਂ ਕੋਲ ਗਏ, ਸਾਧਾਂ ਕੋਲ ਗਏ, ਪਹਾੜਾਂ ਤੇ ਗਏ, ਵਡਭਾਗ ਸਿੰਘ ਦੇ ਡੇਰਿਆਂ ਤੇ ਗਏ, ਵੈਸ਼ਨੂ ਮਾਤਾ ਦੇ ਵੀ ਗਏ। ਮੈਂ ਤਾਂ ਸੱਠ ਹਜ਼ਾਰ ਰੁਪਏ ਗਾਲ ਚੁੱਕਿਆ ਹਾਂ ਇਸ ਦੇ ਵਿੱਚ, ਉਸ ਲੜਕੇ ਨੇ ਦੱਸਿਆ। ਹੁਣ ਤਾਂ ਇੱਕ ਟਾਈਮ ਭੁੱਖੇ ਸੌਣ ਵਾਲੀ ਗੱਲ ਹੋ ਗਈ। ਆਰਥਿਕ ਤੰਗੀਆਂ ਨੇ ਤਾਂ ਸਾਡਾ ਖੂਨ ਸੁਕਾ ਦਿੱਤਾ ਹੈ। ਘਰ ਵਿੱਚ ਚੰਗਾ ਭਲਾ ਦੁੱਧ ਪਾਟ ਜਾਂਦਾ ਹੈ। ਸਬਜ਼ੀ ਬਣਾਉਣ ਉਪਰੰਤ ਵੇਖੀਦੀ ਹੈ ਤਾਂ ਸਬਜ਼ੀ ਖੱਟੀ ਹੋਈ ਪਈ ਹੁੰਦੀ ਹੈ। ਮੈਂ ਗੱਲ ਦੀ ਤਹਿ ਤੱਕ ਪਹੁੰਚਣ ਲਈ ਪੁੱਛਿਆ ਕਿ ਅੱਗ ਜਾਂ ਖੂਨ ਦੇ ਛਿੱਟਿਆਂ ਦਾ ਸਭ ਤੋਂ ਪਹਿਲਾਂ ਪਤਾ ਕਿਸ ਨੂੰ ਲੱਗਦਾ ਹੈ, ਤਾਂ ਉਸਨੇ ਕਿਹਾ ਕਿ ਮੇਰੀ ਭਾਬੀ ਨੂੰ। ਉਸਨੇ ਦੱਸਿਆ ਕਿ ਸਬਜ਼ੀ ਅਤੇ ਰੋਟੀ ਜੇਕਰ ਮੇਰੀ ਮਾਂ ਜਾਂ ਮੇਰੀ ਘਰਵਾਲੀ ਬਣਾਉਂਦੀ ਹੈ ਤਾਂ ਆਟੇ ਵਿੱਚ ਲਾਲ ਰੰਗ ਆਉਂਦਾ ਹੈ ਅਤੇ ਸਬਜ਼ੀ ਖੱਟੀ ਹੋ ਜਾਂਦੀ ਹੈ। ਅਗਰ ਇਹ ਰੋਟੀ ਮੇਰੀ ਭਾਬੀ ਕਰੇ ਤਾਂ ਸਭ ਕੁਝ ਠੀਕ ਠਾਕ ਬਣਦਾ ਹੈ।
ਵੱਡੇ ਮੁੰਡੇ ਤੋਂ ਬਾਅਦ ਵਾਰੀ ਆਈ ਮਾਤਾ ਦੀ। ਉਸਨੇ ਵੀ ਲੜਕੇ ਵਾਲੀ ਸਾਰੀ ਗੱਲ ਸਾਨੂੰ ਦੱਸੀ। ਉਹ ਤਾਂ ਗੱਲ ਕਰਦੀ ਕਰਦੀ ਰੋ ਹੀ ਪਈ, ਪਰ ਅਸੀਂ ਉਸ ਨੂੰ ਕੇਸ ਪੂਰੀ ਤਰ੍ਹਾਂ ਨਾਲ ਹੱਲ ਕਰਨ ਦਾ ਭਰੋਸਾ ਦਿਵਾਇਆ। ਮਾਤਾ ਤੋਂ ਬਾਅਦ ਵਾਰੀ ਆਈ ਦੂਸਰਿਆਂ ਲੜਕਿਆਂ ਦੀ। ਫਿਰ ਵੱਡੀ ਨੂੰਹ ਨੂੰ ਗੱਲਬਾਤ ਕੀਤੀ ਗਈ ਤਾਂ ਉਸਨੇ ਵੀ ਰੋਂਦਿਆਂ ਰੋਂਦਿਆਂ ਦੱਸਿਆ ਕਿ ਮੈਂ ਆਪਣੇ ਬੈੱਡ ਦਾ ਸ਼ੀਸ਼ਾ ਦੇਖਿਆ ਤਾਂ ਤਿੰਨ ਥਾਵਾਂ ਤੋਂ ਟੁੱਟਿਆ ਪਿਆ ਸੀ। ਮੇਰੇ ਪੇਕਿਆਂ ਵੱਲੋਂ ਦਿੱਤੇ ਸੂਟ ਵੀ ਕੱਟੇ ਜਾਂਦੇ ਹਨ। ਹੁਣ ਮੈਂ ਅਤੇ ਬੀਬੀ ਸਾਰਾ ਦਿਨ ਬੈਠੀਆਂ ਰਹਿੰਦੀਆਂ ਹਾਂ। ਹੁਣ ਦਰਾਣੀ ਹੀ ਘਰ ਦਾ ਸਾਰਾ ਕੰਮ ਕਰਦੀ ਹੈ। ਵੀਰ ਜੀ, ਹੁਣ ਮੇਰੇ ਘਰ ਵਾਲੇ ਦਾ ਕੰਮ ਬਹੁਤ ਘਟ ਗਿਆ ਹੈ। ਹੁਣ ਲੋਕ ਇਹ ਸੋਚਦੇ ਹਨ ਕਿ ਇਸ ਨੂੰ ਦਿੱਤੇ ਕੱਪੜੇ ਕਿਤੇ ਘੱਟ ਹੀ ਨਾ ਦਿੱਤੇ ਜਾਣ। ਵੱਡੀ ਨੂੰਹ ਤੋਂ ਬਾਅਦ ਅਸੀਂ ਛੋਟੀ ਨੂੰਹ ਨੂੰ ਗੱਲਬਾਤ ਲਈ ਸੱਦਿਆ ਤਾਂ ਸ਼ੱਕ ਦੀ ਸੂਈ ਪਹਿਲਾਂ ਹੀ ਸਾਡੀ ਉਸ 'ਤੇ ਸੀ। ਉਸਨੇ ਵੀ ਸਾਨੂੰ ਆਪਣੀ ਹਿਸਟਰੀ ਦੱਸੀ ਤਾਂ ਅਸੀਂ ਉਸ ਨੂੰ ਕਿਹਾ ਕਿ ਸਾਰੀਆਂ ਘਟਨਾਵਾਂ ਤੂੰ ਹੀ ਕਰਦੀ ਹੈ, ਪਰ ਅਸੀਂ ਤੇਰੀ ਮਜਬੂਰੀ ਬਾਰੇ ਨਹੀਂ ਜਾਣਦੇ ਕਿ ਇਹ ਤੂੰ ਕਿਉਂ ਕਰਦੀ ਹੈ। ਤੂੰ ਸਾਨੂੰ ਦੱਸ, ਅਸੀਂ ਤੇਰੀਆਂ ਸਾਰੀਆਂ ਮੁਸ਼ਕਲਾਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਸਾਡਾ ਤੇਰੇ ਨਾਲ ਵਾਅਦਾ ਹੈ। ਵੀਰ ਜੀ, ਅੱਜ ਤੱਕ ਇਹਨਾਂ ਨੇ ਬਹੁਤ ਹੀ ਸਿਆਣੇ ਲਿਆਂਦੇ, ਪਰ ਕਿਸੇ ਨੇ ਵੀ ਮੇਰਾ ਨਾਂ ਨਹੀਂ ਲਿਆ। ਇਹ ਤੁਸੀਂ ਹੀ ਹੋ ਜਿਨ੍ਹਾਂ ਨੇ ਮੇਰੇ ਦੁੱਖਾਂ ਤਕਲੀਫਾਂ ਬਾਰੇ ਪੁੱਛਿਆ ਹੈ। ਉਸਨੇ ਦੱਸਿਆ ਕਿ ਘਰ ਵਿੱਚ ਮੇਰੇ ਨਾਲ ਬਹੁਤ ਵਿਤਕਰਾ ਹੁੰਦਾ ਹੈ। ਦੁੱਧ, ਆਟਾ, ਦਾਲ, ਇਹਨਾਂ ਸਾਰੀਆਂ ਚੀਜ਼ਾਂ ਉਹਨਾਂ ਨੂੰ ਮੁੱਲ ਦਿੱਤੀ ਜਾਂਦੀ ਹੈ, ਜਦੋਂ ਕਿ ਸਭ ਕੁਝ ਸਾਂਝਾ ਹੈ। ਮੇਰੇ ਪੇਕੇ ਮਾੜੇ ਹਨ ਅਤੇ ਮੇਰੀ ਜਠਾਣੀ ਦੇ ਪੇਕੇ ਤਕੜੇ ਹਨ। ਮੇਰੇ ਘਰ ਵਾਲੇ ਦਾ ਕੰਮ ਵੀ ਮੰਦਾ ਠੰਡਾ ਹੀ ਚੱਲਦਾ ਹੈ। ਇਸ ਲਈ ਇਹਨਾਂ ਤੰਗੀਆਂ ਕਰਕੇ ਮੈਂ ਵਿਤਕਰੇਬਾਜ਼ੀ ਦਾ ਸ਼ਿਕਾਰ ਹੋ ਰਹੀ ਹਾਂ। ਮੈਂ ਇਹ ਸਭ ਕੁਝ ਇਸ ਲਈ ਕਰਦੀ ਹਾਂ। ਉਸਨੇ ਦੱਸਿਆ ਕਿ ਆਟੇ ਵਿੱਚ ਉਹ ਲਾਲ ਰੰਗ ਪਾਉਂਦੀ ਸੀ ਅਤੇ ਦੁੱਧ ਅਤੇ ਸਬਜ਼ੀ ਵਿੱਚ ਉਹ ਸਿਰਕਾ ਪਾਉਂਦੀ ਸੀ। ਕੱਪੜੇ ਤਾਂ ਮੈਂ ਇਸ ਕਰਕੇ ਕੱਟਦੀ ਸੀ ਕਿ ਉਸ ਨੂੰ ਵਧੀਆ ਕੱਪੜੇ ਅਤੇ ਮੈਨੂੰ ਘਟੀਆ ਕੱਪੜੇ ਮਿਲਦੇ ਹਨ। ਇਸ ਕਰਕੇ ਇਹ ਸਭ ਕੁਝ ਮੈਂ ਕਰਦੀ ਸਾਂ। ਅਸੀਂ ਉਸ ਨੂੰ ਇਹ ਸਭ ਕੁਝ ਰੋਕਣ ਲਈ ਕਿਹਾ। ਉਹ ਬਿਲਕੁਲ ਸਹਿਮਤ ਹੋ ਗਏ, ਪਰ ਉਸ ਦੀਆਂ ਮੁਸ਼ਕਲਾਂ ਬਾਰੇ ਘਰ ਵਾਲਿਆਂ ਨੂੰ ਇੱਕ ਵੱਖਰੇ ਤਰੀਕੇ ਨਾਲ ਸਮਝਾਇਆ। ਅਸੀਂ ਮਾਤਾ ਨੂੰ ਕਿਹਾ ਕਿ ਅਸੀਂ ਤੁਹਾਡਾ ਘਰ ਬਿਲਕੁਲ ਠੀਕ ਠਾਕ ਕਰ ਦਿੱਤਾ ਹੈ। ਅੱਜ ਤੋਂ ਬਾਅਦ ਘਰ ਵਿੱਚ ਕੋਈ ਵੀ ਘਟਨਾ ਨਹੀਂ ਵਾਪਰੇਗੀ। ਇਹ ਸਾਡਾ ਵਾਅਦਾ ਹੈ। ਆਉਣ ਲੱਗਿਆਂ ਅਸੀਂ ਵੱਡੀ ਨੂੰਹ ਅਤੇ ਮਾਤਾ ਦੇ ਹੱਥਾਂ ਨਾਲ ਬਣੀ ਹੋਈ ਰੋਟੀ ਖਾਧੀ ਅਤੇ ਆ ਗਏ। ਹੁਣ ਨੌਂ ਮਹੀਨੇ ਬੀਤ ਚੁੱਕੇ ਹਨ। ਘਰ ਵਿੱਚ ਕੋਈ ਵੀ ਘਟਨਾ ਅਜਿਹੀ ਨਹੀਂ ਵਾਪਰੀ।